ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ ਚੈਨਲ ਤੇ। ਜੋ ਵੀਰ ਨਵੇਂ ਆ, ਆਪਣੇ ਚੈਨਲ ਨੂੰ, ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਅੱਜ ਵੀਰ ਕਿਸਾਨ ਵੀਰੋ, ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਨ ਲੱਗੇ ਆ, ਜੋ ਕਿਸਾਨ ਵੀਰ ਆਪਣੇ ਦੂਰਲੇ ਦੂਰ ਸਟੇਟਾਂ ਦੇ ਆ, ਰਾਜਸਥਾਨ, ਹਰਿਆਣਾ ਜਾਂ ਦੂਰ ਜ਼ਿਲ੍ਹਿਆਂ ਦੇ ਆ, ਉਹਨਾਂ ਨੇ ਆਪਾਂ ਨੂੰ ਆਪ ਵੀਡੀਓ ਬਣਾ ਕੇ ਘੱਲੀਆਂ ਕਸਟਮਰਾਂ ਨੇ, ਜਿਨ੍ਹਾਂ ਦੇ ਰਿਪੀਟਰ ਪਸ਼ੂ ਦੋ ਦੋ ਤਿੰਨ ਤਿੰਨ ਸਾਲ ਤੋਂ ਆਪਣੀ ਮੈਡੀਸਨ ਦੇਣ ਨਾਲ ਪਹਿਲੀ ਵਾਰੀ ਕਨਸੀਵ ਹੋਏ ਆ। ਉਹ ਵੀਡੀਓ ਕਸਟਮਰ ਨੇ ਆਪ ਬਣਾ ਕੇ ਘੱਲੀਆਂ ਤੇ ਆਜੋ ਤੁਹਾਨੂੰ ਦਿਖਾਉਣੇ ਆ ਅੱਗੇ ਵੀਡੀਓ ਦੇ ਵਿੱਚ ਕਸਟਮਰਾਂ ਨੇ ਆਪਣੀ ਮੈਡੀਸਨ ਦਾ ਫੀਡਬੈਕ ਕਿਸ ਤਰ੍ਹਾਂ ਦਿੱਤਾ। ਆਜੋ ਫਿਰ ਦੇਖਦੇ ਹਾਂ ਆਪਾਂ ਅੱਗੇ ਵੀਡੀਓ ਵਿੱਚ।
ਮੇਰਾ ਨਾਮ ਅਮਨਦੀਪ ਸਿੰਘ ਆ ਜੀ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਆ ਤੁਸੀਂ ਵਹਿੜ ਦੇਖ ਰਹੇ ਹੋ, ਇਹ ਨੌ ਦਸ ਮਹੀਨਿਆਂ ਤੋਂ ਰਿਪੀਟਰ ਸੀ ਜੀ ਵਹਿੜ। ਕਾਫੀ ਵਾਰ ਏ ਆਈ ਕਰਵਾਈ ਔਰ ਕਾਫੀ ਮਤਲਬ ਟਰੀਟਮੈਂਟ ਕੀਤਾ ਜੀ ਇਹਦਾ, ਪਰ ਕਨਸੀਵ ਨਹੀਂ ਕਰ ਰਹੀ ਸੀ ਜੀ। ਉਸ ਤੋਂ ਬਾਅਦ ਜੀ ਮੇਰਾ ਸੰਪਰਕ ਡਾਕਟਰ ਅਮਰੀਕ ਧਾਲੀਵਾਲ, ਜੋ ਕਿ ਰੌਕਿਆਂ ਤੋਂ ਨੇ, ਉਹਨਾਂ ਨਾਲ ਹੋਇਆ ਜੀ ਸੋਸ਼ਲ ਮੀਡੀਆ 'ਤੇ। ਉਹਨਾਂ ਨਾਲ ਸਾਰੀ ਗੱਲਬਾਤ ਡਿਸਕਸ ਕੀਤੀ ਜੀ ਮੈਂ ਅਤੇ ਉਹਨਾਂ ਨੇ ਮੈਨੂੰ ਮੈਡੀਸਨ ਕੋਰੀਅਰ ਕਰਵਾਤੀ ਜੀ। ਟਰੀਟਮੈਂਟ ਚੰਗੀ ਤਰ੍ਹਾਂ ਕਰਨ ਤੋਂ ਬਾਅਦ ਜੀ ਅੱਜ ਇਹ ਚਾਰ ਮਹੀਨਿਆਂ ਦੀ ਚੈੱਕ ਪਾਸ ਆ ਜੀ ਵਹਿੜ। ਮੈਨੂੰ ਤਾਂ ਕੋਈ ਆਸ ਹੀ ਨਹੀਂ ਸੀ ਜੀ, ਬਹੁਤ ਮੱਥਾ ਮਾਰ ਚੁੱਕੇ ਸੀ, ਬਹੁਤ ਪੈਸਾ ਖਰਚਤਾ ਸੀਗਾ। ਕੋਈ ਕਦੇ ਕੋਈ ਮੈਡੀਸਨ ਦਿੰਦੇ ਸੀ, ਮਹਿੰਗੇ ਮਹਿੰਗੇ ਸੀਮਨ ਲਗਵਾ ਕੇ ਜੀ ਅੱਕ ਚੁੱਕੇ ਸੀ। ਦਸ ਮਹੀਨਿਆਂ ਬਾਅਦ ਹੁਣ ਇਹ ਚਾਰ ਮਹੀਨਿਆਂ ਦੀ ਚੈੱਕ ਪਾਸ ਆ ਜੀ ਗੱਭਣ। ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਔਰ ਹੋਰ ਵੀ ਵੀਰ ਭਰਾਵਾਂ ਨੂੰ ਆਪਾਂ ਇਹੋ ਹੀ ਐਡਵਾਈਸ ਦੇਵਾਂਗੇ ਵੀ ਜੇ ਕਿਸੇ ਦਾ ਪਸ਼ੂ ਇੱਦਾਂ ਹੋਵੇ ਤਾਂ ਉਹ ਡਾਕਟਰ ਸਾਹਿਬ ਨਾਲ ਸੰਪਰਕ ਕਰਨ ਅਤੇ ਚੰਗੀ ਤਰ੍ਹਾਂ ਟਰੀਟਮੈਂਟ ਕਰਕੇ ਆਪਦੇ ਪਸ਼ੂ ਨੂੰ ਗੱਭਣ ਕਰਵਾ ਸਕਦੇ ਹਨ ਜੀ। ਮਿਹਰਬਾਨੀ ਡਾਕਟਰ ਸਾਹਿਬ ਦੀ ਬਹੁਤ ਬਹੁਤ।
ਬਾਈ ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲੇ ਤੋਂ ਇਹ ਵੀਡੀਓ ਬਣਾ ਰਹੇ ਹਾਂ। ਆਹ ਆਪਣੀ ਜਿਹੜੀ ਮੱਝ ਆ, ਇਹ ਬਾਈ ਪੰਦਰਾਂ ਮਹੀਨਿਆਂ ਬਾਅਦ ਗੱਭਣ ਹੋਈ ਆ ਤੇ ਡਾਕਟਰ ਅਮਰੀਕ ਧਾਲੀਵਾਲ ਰਾਊਕੇ ਕਲਾਂ ਤੋਂ ਦਵਾਈ ਲਿਆਂਦੀ ਸੀ ਤੇ ਪੂਰਾ ਵਧੀਆ ਰਿਜ਼ਲਟ ਮਿਲਿਆ ਬਾਈ। ਹੁਣ ਅਸੀਂ ਇਹਨੂੰ ਚੈੱਕ ਪਾਸ ਕਰਾਤੀ ਤਿੰਨ ਮਹੀਨਿਆਂ ਦੀ ਤੇ ਇਹ ਗੱਭਣ ਹੋ ਗਈ ਮੱਝ। ਹੁਣ ਅਸੀਂ ਡਾਕਟਰ ਸਾਹਿਬ ਦਾ ਧੰਨਵਾਦ ਕਰਕੇ ਆਉਣਾ ਤੇ ਨਾਲੇ ਜਿਹੜੀ ਆ ਵੱਛੀ ਆ, ਇਹਦੀ ਖਾਤਰ ਵੀ ਦਵਾਈ ਲੈ ਕੇ ਆਉਣੀ ਆ।
ਮੇਰੇ ਵੱਲੋਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਪਿੰਡ ਹਥਨਾ ਜੀ, ਜ਼ਿਲ੍ਹਾ ਮਲੇਰਕੋਟਲਾ। ਮੇਰੀ ਝੋਟੀ ਹੈ ਜੀ, ਇਹ ਅੱਠ ਵਾਰ ਦੀ ਰਿਪੀਟਡ, ਗੱਭਣ ਨਹੀਂ ਰਹਿੰਦੀ ਸੀ। ਇਸ ਤੋਂ ਬਾਅਦ ਮੇਰਾ ਸੰਪਰਕ ਡਾਕਟਰ ਅਮਰੀਕ ਸਿੰਘ ਜੀ ਨਾਲ ਹੋਇਆ। ਉਹਨਾਂ ਦੀ ਦਵਾਈ ਨਾਲ ਇਹ ਪਹਿਲੀ ਝੱਟ ਗੱਭਣ ਰਹਿ ਗਈ ਜੀ। ਜਿਹੜੇ ਵੀਰਾਂ ਦੇ ਡੰਗਰ ਨਹੀਂ ਗੱਭਣ ਰਹਿੰਦੇ, ਉਹ ਡਾਕਟਰ ਧਾਲੀਵਾਲ, ਅਮਰੀਕ ਸਿੰਘ ਧਾਲੀਵਾਲ ਨਾਲ ਸੰਪਰਕ ਕਰੋ। ਧੰਨਵਾਦ।
ਸਤਿ ਸ੍ਰੀ ਅਕਾਲ ਵੀਰ ਜੀ, ਮੇਰਾ ਨਾਮ ਚਮਕੌਰ ਸਿੰਘ, ਪਿੰਡ ਬੀਬੀਪੁਰ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਟਿਆਲਾ। ਮੇਰਾ ਸੰਪਰਕ ਅੱਜ ਤੋਂ ਦੋ ਮਹੀਨੇ ਪਹਿਲਾਂ ਡਾਕਟਰ ਅਮਰੀਕ ਧਾਲੀਵਾਲ ਨਾਲ ਹੋਇਆ ਜੀ ਫੇਸਬੁੱਕ ਰਾਹੀਂ। ਆਪਣੀ ਆਹ ਝੋਟੀ ਗੱਭਣ ਰਹਿੰਦੀ ਨਹੀਂ ਸੀ ਜੀ। ਅਸੀਂ ਸੱਤ ਤੋਂ ਅੱਠ ਵਾਰ ਏ ਆਈ ਕਰਵਾ ਚੁੱਕੇ ਸੀ ਜੀ ਇਹਦੇ, ਅਤੇ ਅਸੀਂ ਦਵਾਈ ਜਨਵਰੀ ਦੇ ਵਿੱਚ ਮੰਗਵਾ ਕੇ ਸਹੀ ਵੀਹਵੇਂ ਦਿਨ ਝੋਟੀ ਆਪਣੀ ਹੀਟ ਦੇ ਵਿੱਚ ਆਈ ਹੈ ਅਤੇ ਪਹਿਲੀ ਹੀਟ ਇਹਨੇ ਜਦੋਂ ਕੱਢੀ ਹੈ ਅਤੇ ਪਹਿਲੀ ਹੀਟ 'ਤੇ ਹੀ ਇਹਨੇ ਕਨਸੀਵ ਕੀਤਾ ਜੀ, ਏ ਆਈ ਕਰਵਾਈ ਆਪਾਂ ਨੇ ਅਤੇ ਕੱਲ੍ਹ ਇਹ ਆਪਾਂ ਨੇ ਚੈੱਕ ਪਾਸ ਕਰਵਾਈ ਹੈ। ਝੋਟੀ ਆਪਣੀ ਦੋ ਮਹੀਨੇ ਦੀ ਗੱਭਣ ਹੈ ਜੀ। ਅਸੀਂ ਘੱਟੋ ਘੱਟ ਸੱਤ ਤੋਂ ਅੱਠ ਵਾਰ ਇਹਨੂੰ ਕ੍ਰੋਸ ਕਰਵਾ ਚੁੱਕੇ ਸੀ ਜੀ, ਆਪਣੀ ਝੋਟੀ ਨਹੀਂ ਰਹੀ। ਅਤੇ ਜਿਨ੍ਹਾਂ ਡੰਗਰਾਂ ਦੇ, ਜਿਨ੍ਹਾਂ ਬੰਦਿਆਂ ਦੇ ਪਸ਼ੂ ਨਹੀਂ ਰਹਿੰਦੇ, ਅਮਰੀਕ ਡਾਕਟਰ ਧਾਲੀਵਾਲ ਨਾਲ ਜ਼ਰੂਰ ਸੰਪਰਕ ਕਰਨ। ਅਸੀਂ ਵੀਡੀਓ ਰਾਹੀਂ ਡਾਕਟਰ ਸਾਹਿਬ ਦਾ ਜ਼ਰੂਰ ਇਹੀ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਆਪਣੀ ਝੋਟੀ ਗੱਭਣ ਰਹਿ ਗਈ। ਬਹੁਤ ਧੰਨਵਾਦ ਹੈ।
ਨਾਮ ਅਮਰਜੀਤ ਸਿੰਘ ਜੀ, ਪਿੰਡ ਦੇੜਕਾ। ਇਹ ਸਾਡੀ ਝੋਟੀ ਸਾਢੇ ਤਿੰਨਾਂ ਸਾਲਾਂ ਦੀ ਉਮਰ ਆ, ਇਹ ਗੱਭਣ ਨਹੀਂ ਰਹਿ ਹੁੰਦੀ ਸੀ ਤੇ ਅਸੀਂ ਨਿਆਲ ਦੇ ਪਿੰਡਾਂ ਦੇ ਡਾਕਟਰਾਂ ਨੂੰ ਵੀ ਬਹੁਤ ਦਿਖਾਈ ਆ ਤੇ ਸਾਡਾ ਯਾਨੀ ਕਿ ਵੇਚਣ ਦਾ ਮਨ ਬਣ ਗਿਆ ਸੀ। ਫਿਰ ਅਸੀਂ ਫੇਸਬੁੱਕ ਤੇ ਡਾਕਟਰ ਅਮਰੀਕ ਨਾਲ ਅਮਰੀਕ ਦੀ ਵੀਡੀਓ ਦੇਖ ਕੇ ਉਹਨਾਂ ਨਾਲ ਕਨੈਕਟ ਕੀਤਾ ਤੇ ਅਸੀਂ ਉਹਨਾਂ ਦੇ ਪਿੰਡ ਪਿੰਡ ਤੋਂ ਦਵਾਈ ਲੈ ਕੇ ਆਏ ਤੇ ਅਸੀਂ ਉਹ ਦਵਾਈ ਇਹਨੂੰ ਦਿੱਤੀ ਤੇ ਅੱਜ ਇਹ ਤਰਵੰਜਾ ਦਿਨਾਂ ਦੀ ਡਾਕਟਰ ਅਮਰੀਕ ਨੇ ਚੈੱਕ ਪਾਸ ਗੱਭਣ ਕੀਤੀ ਹੈ ਜੀ। ਤੇ ਜੇ ਕਿਸੇ ਵੀ ਵੀਰ ਦੀ ਗਾਂ ਨਹੀਂ, ਮੱਝ ਗੱਭਣ ਨਹੀਂ ਰਹਿੰਦੀ ਤਾਂ ਉਹ ਡਾਕਟਰ ਅਮਰੀਕ ਨਾਲ ਕਨੈਕਟ ਕਰ ਸਕਦਾ, ਪਿੰਡ ਰਾਊਕੇ ਕਲਾਂ।
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਮੇਰਾ ਨਾਮ ਕੁਲਵਿੰਦਰ ਸਿੰਘ, ਜ਼ਿਲ੍ਹਾ ਮੁਕਤਸਰ, ਤਹਿਸੀਲ ਮਲੋਟ, ਪਿੰਡ ਮਲਕਟੋਰਾ। ਇਹ ਗਾਂ ਡੇਢ ਸਾਲ ਤੋਂ ਪੂਰੀ ਰਿਪੀਟਰ ਚੱਲ ਰਹੀ ਸੀ। ਬਹੁਤ ਜ਼ਿਆਦਾ ਟੀਕੇ ਭਰਾਏ, ਡੇਢ ਸਾਲ ਇਹਨੂੰ ਇਲਾਜ ਕਰਾਉਂਦੇ ਰਹੇ, ਨਹੀਂ ਹੱਲ ਹੋਇਆ। ਫਿਰ ਡਾਕਟਰ ਅਮਰੀਕ ਸਿੰਘ ਧਾਰੀਵਾਲ, ਉਹਨਾਂ ਤੋਂ ਮੈਡੀਸਨ ਲਈ ਤੇ ਗਾਂ ਪਹਿਲੇ ਟੀਕੇ ਤੇ ਇਹ ਰਹਿ ਗਈ। ਤੇ ਡਾਕਟਰ ਅਮਰੀਕ ਸਿੰਘ ਧਾਰੀਵਾਲ ਦਾ ਤਾਂ ਬਹੁਤ ਜ਼ਿਆਦਾ ਧੰਨਵਾਦ ਅਸੀਂ ਕਰਦੇ ਹਾਂ। ਬਹੁਤ ਚੰਗੀ ਵਹਿੜ ਸੀ ਸਾਡੀ ਤੇ ਜਮਾਂ ਹੀ ਆਸ ਮੁੱਕ ਚੁੱਕੀ ਸੀ। ਡਾਕਟਰ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਡਾਕਟਰ ਅਮਰੀਕ ਸਿੰਘ ਧਾਰੀਵਾਲ ਦਾ ਜੀ। ਹੁਣ ਗਾਂ ਸਾਡੀ ਦੋ ਮਹੀਨਿਆਂ ਦੀ ਹੈ, ਚੈੱਕ ਪਾਸ ਹੋ ਗਈ ਹੈ, ਚੈੱਕ ਕਰਾ ਲਈ ਹੈ ਜੀ ਦੋ ਮਹੀਨਿਆਂ ਦੀ।